ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਇਸ ਵਕਤ Real Fact News ਦੇ ਨਾਲ ਤੇ ਮੈਂ ਇਸ ਵਕਤ ਬਰਨਾਲਾ ਜ਼ਿਲ੍ਹੇ ਦੇ ਪਿੰਡ ਅ, ਧਨੌਲਾ ਵਿਖੇ ਮੌਜੂਦ ਹਾਂ। ਕਸਬਾ ਧਨੌਲਾ ਦੇ ਵਿੱਚ ਅ, ਬੀਤੀ ਰਾਤ ਜਿਹੜੀ ਸਭ ਤੋਂ ਵੱਡੀ ਘਟਨਾ ਘਟੀ ਹੈ ਔਰ ਪੁਲਿਸ ਐਨਕਾਊਂਟਰ ਦੇ ਵਿੱਚ ਇੱਥੋਂ ਦੇ ਸਾਬਕਾ ਮੀਤ ਪ੍ਰਧਾਨ, ਨਗਰ ਕੌਂਸਲ ਦੇ ਸਾਬਕਾ ਮੀਤ ਪ੍ਰਧਾਨਗੁਰਮੀਤਸਿੰਘਕਾਲਾ ਮਾਨ, ਅ, ਜਿਨ੍ਹਾਂ ਨੇ ਥੋੜੇ ਹੀ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਜਿਹੜਾ ਕਦਮ ਰੱਖਿਆ ਸੀ ਔਰ ਬੀਤੀ ਰਾਤ ਜਿਹੜਾ ਏਜੀਟੀਐਫ ਵੱਲੋਂ ਅ, ਕਥਿਤ ਜਿਹੜਾ ਐਨਕਾਊਂਟਰ ਕਰ ਦਿੱਤਾ ਗਿਆ ਉਹਨਾਂ ਦਾ ਔਰ ਐਨਕਾਊਂਟਰ ਦੇ ਵਿੱਚ ਉਹ ਮਾਰੇ ਗਏ ਨੇ ਗੁਰਮੀਤ ਸਿੰਘ ਕਾਲਾ ਮਾਨ ਦੇ। ਇਸ ਵਕਤ ਅਸੀਂ ਅ, ਉਹਨਾਂ ਦੇ ਪਿੰਡ, ਉਹਨਾਂ ਦੇ ਗ੍ਰਹਿ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅ, ਉਹਨਾਂ ਦੇ ਸਨੇਹੀ, ਉਹਨਾਂ ਦੇ ਸੱਜਣ ਮਿੱਤਰ ਔਰ ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਵੱਡਾ ਇਕੱਠ ਹੈ। ਆਫ ਰਿਕਾਰਡ ਜਦੋਂ ਅਸੀਂ ਇਸ ਮਾਮਲੇ ਸੰਬੰਧੀ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਪਰਿਵਾਰ ਕਿਤੇ ਨਾ ਕਿਤੇ ਇਸ ਐਨਕਾਊਂਟਰ ਤੇ ਅ, ਜਿਹੜਾ ਸ਼ੱਕ ਜਤਾ ਰਿਹਾ। ਪਰਿਵਾਰ ਦਾ ਕਹਿਣਾ ਹੈ ਕਿ ਗੁਰਮੀਤ ਸਿੰਘ ਮਾਲਾ- ਕਾਲਾ ਮਾਨ ਹੈ ਜਿਹੜੇ ਉਹ ਅ, ਇੱਕ ਦੋ ਦਿਨ ਦੇ ਵਿੱਚ ਪੁਲਿਸ ਦੇ ਅੱਗੇ ਪੇਸ਼ ਹੋਣਾ ਚਾਹੁੰਦੇ ਸੀ ਔਰ ਪੇਸ਼ ਹੋਣ ਦੀ ਜਿਹੜੀ ਗੱਲਬਾਤ ਹੈ ਉਹ ਵੀ ਚੱਲ ਰਹੀ ਸੀ। ਫਿਰ ਇਹ ਐਨਕਾਊਂਟਰ ਹੈ ਜਿਹੜਾ ਕਿਵੇਂ ਤੇ ਕਿਉਂ ਹੁੰਦਾ ਹੈ, ਅ, ਇਹ ਜਿਹੜਾ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਪਰਿਵਾਰ ਵੱਲੋਂ ਜਿਹੜਾ ਇਸ ਐਨਕਾਊਂਟਰ ਤੇ ਸਵਾਲ ਖੜੇ ਕੀਤੇ ਗਏ ਨੇ। ਹਾਲਾਂਕਿ ਔਨ ਰਿਕਾਰਡ ਹਜੇ ਉਹਨਾਂ ਨੇ ਕੁਝ ਵੀ ਕਹਿਣ ਤੋਂ ਮਨਾ ਕੀਤਾ ਹੈ। ਆਫ ਰਿਕਾਰਡ ਜਦੋਂ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਇਹ ਐਨਕਾਊਂਟਰ ਹੈ ਜਿਹੜਾ ਅ, ਇਹ ਸ਼ੱਕ ਦੇ ਦਾਇਰੇ ਦੇ ਵਿੱਚ ਜ਼ਰੂਰ ਹੈਗਾ, ਕਿਉਂਕਿ ਅ, ਜਿਹੜਾ ਇੱਕਦਮ ਅਜਿਹੀ ਘਟਨਾ ਘਟਨਾ ਕਿਉਂਕਿ ਉਹਨਾਂ ਦੇ ਕੋਈ ਹੁਣ ਜਿਹੜਾ ਉਹਨਾਂ ਦੇ ਅ, ਮੁਕੱਦਮੇ ਸੀ, ਕੇਸ ਸੀਗੇ, ਤਕਰੀਬਨ ਅ, ਸਾਰਿਆਂ ਦੇ ਵਿੱਚੋਂ ਜ਼ਮਾਨਤ ਦੇ ਵਿੱਚ ਸੀ, ਅ, ਜ਼ਮਾਨਤ ਦੇ ਉੱਤੇ ਸੀ ਤੇ ਪਰ ਅ, ਬੀਤੇ ਸਮੇਂ ਦੇ ਵਿੱਚ ਧਨੌਲਾ ਦੇ ਵਿੱਚ ਇੱਕ ਲੜਾਈ ਹੋਈ ਹੈ, ਉਸ ਦੇ ਵਿੱਚ ਜਿਹੜਾ ਅ, ਉਹ ਵਾਂਟਡ ਜ਼ਰੂਰ ਸੀਗੇ, ਪਰ ਉਹਨਾਂ ਦਾ ਜਿਸ ਢੰਗ ਦੇ ਨਾਲ ਐਨਕਾਊਂਟਰ ਹੋਇਆ ਹੈ, ਅ, ਉਸ ਤੇ ਸਵਾਲ ਵੀ ਖੜੇ ਹੋ ਰਹੇ ਨੇ ਤੇ ਪਰਿਵਾਰ ਦਾ ਕਹਿਣਾ ਕਿ ਅਸੀਂ ਕੁਝ ਸਮੇਂ ਬਾਅਦ ਮੀਡੀਆ ਦੇ ਰੂਬਰੂ ਵੀ ਹੋਵਾਂਗੇ ਤੇ ਜਿਹੜੇ ਅ, ਪਰਿਵਾਰ ਦੀਆਂ ਮੰਗਾਂ ਕੀ ਨੇ, ਪਰਿਵਾਰ ਦਾ ਕੀ ਕਹਿਣਾ ਹੈ, ਉਹ ਵੀ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਅ, ਬਰਨਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਗੁਰਮੀਤ ਸਿੰਘ ਕਾਲਾ ਮਾਨ ਦਾ ਜਿਹੜਾ ਪੋਸਟਮਾਰਟਮ ਹੈ ਉਹ ਮੁਕੰਮਲ ਹੋ ਚੁੱਕਿਆ ਹੈ। ਕੁਝ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ, ਉਹਨਾਂ ਦੀ ਮ੍ਰਿਤਕ ਦੇਹ ਹੈ, ਉਹ ਇੱਥੇ ਲਿਆਂਦੀ ਜਾਵੇਗੀ। ਸਾਹਮਣੇ ਮੈਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਘਰ, ਜੱਦੀ ਘਰ ਜਿੱਥੇ ਰਹਿੰਦੇ ਸੀ ਔਰ ਇਸ ਅ, ਇੱਥੇ ਜਿਹੜੀ ਉਹਨਾਂ ਦੀ ਡੈੱਡ ਬੋਡੀ ਲਿਆਂਦੀ ਜਾਵੇਗੀ, ਉਸ ਤੋਂ ਬਾਅਦ ਉਹਨਾਂ ਦੇ ਜਿਹੜੀਆਂ ਅੰਤਮ ਸੰਸਕਾਰ ਦੀਆਂ ਅ, ਜਿਹੜੀਆਂ ਰਸਮਾਂ ਹੈ, ਉਹ ਨਿਭਾਈਆਂ ਜਾਣਗੀਆਂ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅ, ਕਾਲਾ ਮਾਨ ਅ, ਜਿਹੜੇ ਸਿਰਫ ਇੱਕ ਬੱਚੀ ਦੇ, ਇੱਕ ਲੜਕੀ ਦੇ ਪਿਤਾ ਸੀਗੇ ਔਰ ਆਪਣੇ ਪਿੱਛੇ ਇੱਕ ਬੱਚੀ ਤੇ ਅ, ਉਹਨਾਂ ਦੀ ਪਤਨੀ, ਧਰਮ ਪਤਨੀ ਤੇ ਮਾਤਾ ਪਿਤਾ ਨੂੰ ਛੱਡ ਗਏ ਨੇ। ਔਰ ਪੁਲਿਸ ਵੱਲੋਂ ਜਿਹੜਾ ਦਾਅਵਾ ਕੀਤਾ ਜਾਂਦਾ ਹੈ ਕਿ ਅ, ਜਿਹੜਾ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੁਲਿਸ ਤੇ ਉਹਨਾਂ ਨੇ ਕਿਹਾ ਕਿ ਫਾਇਰਿੰਗ ਕੀਤੀ ਗਈ ਹੈ, ਪ- ਬੇਸ਼ੱਕ ਹਾਲੇ ਜਿਹੜਾ ਇਹ ਸ਼ੱਕ ਦੇ ਦਾਇਰੇ ਦੇ ਵਿੱਚ ਜ਼ਰੂਰ ਆਉਂਦਾ ਹੈ। ਇਸ ਦੀ ਜਾਂਚ ਵੀ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਜਿਹੜਾ ਇਹ ਐਨਕਾਊਂਟਰ ਹੈ ਕਿਉਂ ਨਹੀਂ ਉਹਨਾਂ ਨੂੰ, ਕਿਉਂਕਿ ਕੁਝ ਵੀਡੀਓ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਫੜਦੇ ਹੋਏ ਦਿਖਾਇਆ ਗਿਆ ਹੈ। ਸੋ ਕਥਿਤ ਤੌਰ ਤੇ ਇਹ ਐਨਕਾਊਂਟਰ ਹੈ ਵਾਕਈ ਸ਼ੱਕ ਦੇ ਘੇਰੇ ਦੇ ਵਿੱਚ ਹੈ। ਸੋ ਆਪਾਂ ਜਿਵੇਂ ਹੀ ਪਰਿਵਾਰ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ, ਆਪਾਂ ਤੁਹਾਨੂੰ ਜਿਹੜੀ live ਹੈ ਜਿਹੜੀ ਗੱਲਬਾਤ ਜ਼ਰੂਰ ਦਿਖਾਵਾਂਗੇ। ਫਿਲਹਾਲ ਧਨੌਲਾ ਤੋਂ ਤੁਸੀਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਸਾਰੇ ਘੁਮਾ ਦਿਓ। ਦੋ ਵਾਰ, ਦੋ ਵਾਰ। ਹਾਂਜੀ।
ਕਮੇਟੀ ਦੇ ਪ੍ਰਧਾਨ ਬਣੇ ਜੀ।
ਪ੍ਰਧਾਨ ਸੀ ਤੇ
ਪ੍ਰਧਾਨ ਪ੍ਰਧਾਨ।
ਇਹ ਮਾਂ ਵੀ ਸਿੱਖੀ ਆ।
ਮਾਤਾ ਸੀ ਜਦੋਂ ਪ੍ਰਧਾਨ, ਇਹ ਸੀਗਾ ਮੀਤ ਪ੍ਰਧਾਨ। ਉਸ ਤੋਂ ਬਾਅਦ ਉਸ ਤੋਂ ਬਾਅਦ ਜੋ ਦੁਬਾਰੇ ਇਲੈਕਸ਼ਨ ਹੋਈ ਆ, ਉਦੋਂ ਜਿੱਤੇ ਸੀ ਇਹ ਗਿਆਰਾਂ ਮੈਂਬਰ ਕਾਲੇ ਦੇ, ਜਿਹਦੇ ਵਿੱਚ ਤਿੰਨ ਮੈਂਬਰ ਘਰ ਦੇ ਸੀਗੇ।
ਹਾਂ, ਉਹ ਜੇਲ੍ਹ 'ਚ ਬੈਠੇ
ਕਾਲਾ ਫਾਦਰ ਤੇ ਮਦਰ, ਉਹ ਕਹਿੰਦੇ ਵਾਈਫ ਖੜਾਈ ਨਹੀਂ ਸੀ, ਆਪ ਤਿੰਨੇ ਖੜੇ ਸੀਗੇ। ਔਰ ਉੱਥੇ ਹੁੰਦਾ ਸੀ ਇਹ ਆਪਣਾ ਇੱਧਰ ਮੱਧ। ਪਤਾ ਕੀ ਹੈ ਪ੍ਰਦੀਪ, ਜਿਹੜੇ ਦੂਜੇ ਹੁਣ ਮੁੰਡੇ ਸੀ ਨਾਲ ਤਿੰਨ, ਜਿਹਦੇ ਨਾਲ ਕਾਊਂਟਰ ਹੁੰਦਾ।